ਹੁਣ ਕਲੋਜ਼ ਆਊਟ ਕਰ ਲਈਏ। ਉਂਗਲ ਆ ਜਾਏ, ਕੋਈ ਗੱਲ ਉਂਗਲ ਦੀ ਪਰਵਾਹ ਨਹੀਂ। ਆ ਰਹੀ ਹੈ ਉਂਗਲ, ਆ ਰਹੀ ਹੈ ਮੇਰੀ ਪਿੱਛੇ। ਓਏ। ਭਾਰਤੀ ਜਨਤਾ ਪਾਰਟੀ।
ਸਾਡਾ ਐਕਸ਼ਨ ਇਹੀ ਹੈ, ਅਸੀਂ ਸਾਰੀ ਜਥੇਬੰਦੀਆਂ ਇਕੱਠੀ ਹੋ ਕੇ ਐਸਸੀ ਭਾਈਚਾਰੇ ਦੀਆਂ ਅਸੀਂ ਇਹ ਸਰਕਾਰ ਦੇ ਖਿਲਾਫ ਸੜਕਾਂ ਤੇ ਵੀ ਆਵਾਂਗੇ। ਸਰਕਾਰ ਦੇ ਕੰਨ ਖੋਲ੍ਹਣ ਲਈ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ, ਅਸੀਂ ਕਦੀ ਪਿੱਛੇ ਨਹੀਂ ਹਟਾਂਗੇ। ਇਹ ਸਰਕਾਰ ਬਿਲਕੁਲ ਦਲਿਤਾਂ ਪ੍ਰਤੀ ਮਾੜੀ ਸੋਚ ਹੈ। ਇਸ ਸਰਕਾਰ ਦੀ ਸੋਚ ਨੂੰ ਬਦਲਣ ਦੇ ਲਈ ਸਾਨੂੰ ਕੋਈ ਵੀ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਏ, ਅਸੀਂ ਪਿੱਛੇ ਨਹੀਂ ਹਟਾਂਗੇ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਅੱਜ ਜਿਹੜੀ ਪ੍ਰੈਸ ਕਾਨਫਰੰਸ?
ਅੱਜ ਦਾ ਮਸਲਾ ਇਹ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ, ਇਹ ਦਲਿਤਾਂ ਨੂੰ ਅੱਖੋਂ ਓਹਲੇ ਕਰ ਰਹੀ ਹੈ। ਹੁਣੇ ਬੇਅਦਬੀ ਦਾ ਖਰੜਾ ਪੇਸ਼ ਕੀਤਾ। ਪਹਿਲਾਂ ਅਕਾਲੀ ਸਰਕਾਰ ਨੇ ਪੇਸ਼ ਕੀਤਾ, ਉਸ ਤੋਂ ਬਾਅਦ ਕੈਪਟਨ ਸਰਕਾਰ ਨੇ ਕੀਤਾ। ਇਹ ਤੀਸਰੀ ਵਾਰੀ ਇਹ ਭਗਵੰਤ ਮਾਨ ਦੀ ਸਰਕਾਰ ਇਸ ਨੂੰ ਪੇਸ਼ ਕਰਨ ਲੱਗੀ ਹੋਈ ਹੈ। ਇਹ ਖਰੜਾ ਪੇਸ਼ ਕਰਕੇ ਭਗਵਾਨ ਵਾਲਮੀਕੀ, ਗੁਰੂ ਰਵਿਦਾਸ ਮਹਾਰਾਜ, ਸੰਤ ਕਬੀਰ ਜੀ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਇਹਨਾਂ ਨੇ ਉਸ ਖਰੜੇ ਦੇ ਵਿੱਚ ਪੇਸ਼ ਨਹੀਂ ਕੀਤਾ, ਜਦੋਂ ਕਿ ਪੂਰੇ ਪੰਜਾਬ 'ਚ ਚੌਂਤੀ ਪਰਸੈਂਟ ਦਲਿਤ ਸਮਾਜ ਦੇ ਲੋਕ ਹੈ। ਇਹ ਸਰਕਾਰ ਬਿਲਕੁਲ ਹੀ ਅੱਖਾਂ ਓਹਲੇ ਕਰਕੇ ਬੈਠੀ ਹੈ। ਇਹ ਸ਼ਹੀਦ ਭਗਤ ਸਿੰਘ, ਬਾਬਾ ਸਾਹਿਬ ਅੰਬੇਦਕਰ ਦੀਆਂ ਸਿਰਫ ਆਪਣੇ ਪਿਛਲੇ ਪਾਸੇ ਫੋਟੋਆਂ ਲਾ ਸਕਦੀ ਹੈ, ਉਹਨਾਂ ਦੀਆਂ ਗੱਲਾਂ ਕਰ ਸਕਦੀ ਹੈ, ਪਰ ਕੰਮ ਜ਼ੀਰੋ ਕਰ ਸਕਦੀ ਹੈ। ਇਹ ਜ਼ੀਰੋ ਸਰਕਾਰ ਨੂੰ ਅੱਜ ਅਸੀਂ ਆਗਾਹ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਬੇਅਦਬੀ ਦਾ ਖਰੜਾ ਤਿਆਰ ਕੀਤਾ, ਇਹ ਖਰੜੇ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਜਿਹੜੇ ਐਸਸੀ ਭਾਈਚਾਰੇ ਦੇ ਰਹਿਬਰ ਹੈ, ਉਹਨਾਂ ਨੂੰ ਵਿੱਚ ਸ਼ਾਮਲ ਕਰੋ।